ਬਸੰਤ ਪੰਚਮੀ ਦਾ ਤਿਉਹਾਰ ਨਜ਼ਦੀਕ ਆਉਂਦੇ ਹੀ ਬੱਚਿਆਂ ਤੇ ਨੌਜਵਾਨਾਂ ਵੱਲੋਂ ਪਤੰਗਬਾਜ਼ੀ ਕਰਨੀ ਸ਼ੁਰੂ ਕਰ ਦਿੱਤੀ ਜਾਂਦੀ ਹੈ ਤੇ ਬਸੰਤ ਪੰਚਮੀ ਤੇ ਤਾਂ ਜਿੱਥੇ ਪੂਰਾ ਆਸਮਾਨ ਰੰਗ ਬਿਰੰਗੇ ਪਤੰਗਾਂ ਨਾਲ ਭਰਿਆ ਹੁੰਦਾ ਹੈ, ਉੱਥੇ ਹੀ ਕੁਝ ਸਮੇਂ ਤੋਂ ਨੌਜਵਾਨ ਤੇ ਬੱਚੇ ਆਪਣੇ ਇਸ ਸ਼ੌਂਕ ਨੂੰ ਪੂਰਾ ਕਰਨ ਲਈ ਚਾਈਨਾ ਡੋਰ ਦਾ ਇਸਤੇਮਾਲ ਕਰਦੇ ਨੇ, ਜੋ ਕਿ ਇਸ ਸਮੇਂ ਬੇਜ਼ੁਬਾਨ ਪਸ਼ੂ, ਪੰਛੀਆਂ ਤੇ ਇਨਸਾਨਾਂ ਲਈ ਕਾਫੀ ਜਾਨਲੇਵਾ ਸਿੱਧ ਹੁੰਦੇ ਹਨ, ਜਿਸ ਦੇ ਚੱਲਦਿਆਂ ਸਰਕਾਰ ਵੱਲੋਂ ਇਸ ਡੋਰ ਤੇ ਪਾਬੰਦੀ ਲਗਾ ਦਿੱਤੀ ਗਈ ਹੈ। ਇਸ ਤਿਉਹਾਰ ਨੂੰ ਲੈ ਕੇ ਬਾਜ਼ਾਰਾਂ ਵਿੱਚ ਪਤੰਗਾਂ ਵਾਲੀਆਂ ਦੁਕਾਨਾਂ ਤੇ ਬੱਚਿਆਂ ਤੇ ਨੌਜਵਾਨਾਂ ਦੀ ਕਾਫੀ ਭੀੜ ਨਜ਼ਰ ਆ ਰਹੀ ਹੈ ਤੇ ਬੱਚੇ ਤਰ੍ਹਾਂ ਤਰ੍ਹਾਂ ਦੇ ਪਤੰਗ ਅਤੇ ਡੋਰਾਂ ਦੀ ਖਰੀਦੋ ਫਰੋਖਤ ਕਰ ਰਹੇ ਹਨ। ਇਸ ਮੌਕੇ ਦੁਕਾਨਦਾਰ ਦਾ ਕਹਿਣਾ ਹੈ ਕਿ ਬੱਚਿਆਂ ਤੇ ਨੌਜਵਾਨਾਂ ਵਿੱਚ ਬੇਬੇ ਬਾਪੂ, ਮੂਸੇਵਾਲਾ, ਤਿਰੰਗਾ ਝੰਡਾ, ਆਸਟ੍ਰੇਲੀਆ ਦਾ ਝੰਡਾ, ਤੁੱਕਲ, ਛੱਜ, ਪਰੀ ਅਤੇ ਪਾਕਿਸਤਾਨੀ ਛੱਜ ਤੋਂ ਇਲਾਵਾ ਬਟਰ ਪੇਪਰ, ਪਲਾਸਟਿਕ ਦੀਆਂ ਪਤੰਗਾਂ ਦਾ ਕਾਫੀ ਰੁਝਾਨ ਹੈ ਤੇ ਇਹ ਪਤੰਗ ਦੋ ਰੁਪਏ ਤੋਂ ਲੈ ਕੇ ਇੱਕ ਸੌ ਵੀਹ ਰੁਪਏ ਤੱਕ ਵਿਕ ਰਹੇ ਨੇ। ਉਹਨਾਂ ਨਾਲ ਹੀ ਕਿਹਾ ਕਿ ਇਸ ਵਾਰ ਉਹਨਾਂ ਵੱਲੋਂ ਚਾਈਨਾ ਡੋਰ ਬਿਲਕੁਲ ਵੀ ਨਹੀਂ ਵੇਚੀ ਜਾ ਰਹੀ ਤੇ ਇੰਡੀਆ ਦੇ ਧਾਗੇ ਵਾਲੀ ਡੋਰ ਹੀ ਵਿਕ ਰਹੀ ਹੈ।
ਹਾਂਜੀ, ਲੋਹੜੀ ਦੇ ਦਿਨ ਤਿਉਹਾਰ 'ਤੇ ਜੀ ਪਤੰਗ ਆ ਗਿਆ ਸਟਾਰਟਿੰਗ ਤੋਂ ਦੋ ਰੁਪਏ ਦਾ ਬੱਚਿਆਂ ਵਾਲਾ, ਉਸ ਤੋਂ ਬਾਅਦ ਪੰਜ ਰੁਪਏ ਵਾਲਾ ਪਤੰਗ ਆ ਜੀ, ਦਸ ਰੁਪਏ ਵਾਲਾ ਪਤੰਗ ਆ, ਪੰਦਰਾਂ ਰੁਪਏ ਵਾਲਾ ਪਤੰਗ ਆ, ਵੀਹ ਰੁਪਏ ਵਾਲਾ ਪਤੰਗ ਆ, ਛੱਜ ਹੈ ਅਤੇ ਇਹਦੇ ਤੁੱਕਲ ਮਿਲ ਜਾਏਗੀ ਸੱਠ ਰੁਪਏ ਦੀ ਰੇਂਜ 'ਚ ਵਧੀਆ। ਉਸ ਤੋਂ ਬਾਅਦ ਬੱਚਿਆਂ ਦੀ ਕਾਫੀ ਵਰਾਇਟੀ ਆ ਚੁੱਕੀ ਹੈ ਪਤੰਗਾਂ ਦੀ, ਕੈਨੇਡਾ ਦੇ ਪਤੰਗ ਆ ਗਏ ਆ, ਉਸ ਤੋਂ ਬਾਅਦ ਅਮਰੀਕਾ ਦਾ ਝੰਡਾ, ਇੰਡੀਆ ਦਾ ਝੰਡਾ ਔਰ ਬੇਬੇ ਬਾਪੂ, ਕਾਫੀ ਤਰ੍ਹਾਂ ਦੀ ਬੱਚਿਆਂ ਦੀ ਮਤਲਬ ਪਤੰਗ ਆ ਚੁੱਕੇ ਆ। ਲੰਬੋ, ਤੁੱਕਲ, ਮੱਛੀ ਪਤੰਗ, ਦੋ ਹਜ਼ਾਰ ਚੌਵੀ ਪਤੰਗ ਜੀ, ਬਹੁਤ ਵਧੀਆ ਵਧੀਆ ਬੱਚਿਆਂ ਦੀ ਵਰਾਇਟੀ ਆਈ ਆ ਔਰ ਪਤੰਗ ਵਿਕ ਰਿਹਾ, ਬੱਚੇ ਲਿਆ ਰਹੇ ਆ, ਖੁਸ਼ ਬੜੇ ਬੱਚੇ, ਨਵੀਂ ਨਵੀਂ ਆਈਟਮ ਆ। ਔਰ ਤੁੱਕਲ ਆਈ ਹੈ, ਪਲਾਸਟਿਕ ਦੇ ਵਿੱਚ ਤੁੱਕਲ ਆਈ ਆ, ਇੰਡੀਆ ਦੇ ਵਿੱਚ ਬੱਦਲ ਪਤੰਗ ਆਏ ਆ, ਕਾਫੀ ਮਤਲਬ ਵਰਾਇਟੀ ਆ ਚੁੱਕੀ ਆ ਮਾਰਕੀਟ ਦੇ ਵਿੱਚ ਪਤੰਗਾਂ ਦੀ। ਔਰ ਚਾਈਨਾ ਡੋਰ 'ਤੇ ਗੌਰਮੈਂਟ ਨੇ ਪਾਬੰਦੀ ਕੀਤੀ ਹੈ ਜੀ, ਇਹ ਚਾਈਨਾ ਡੋਰ ਆਪਾਂ ਵਿਕਣ ਨਹੀਂ ਦੇਣੀ, ਨਾ ਹੀ ਵੇਚਣੀ ਆਪਾਂ, ਇਸ ਚੀਜ਼ ਦੇ ਬਰਖਲਾਫ ਆ। ਬਾਕੀ ਧਾਗਾ ਡੋਰ ਵਿਕ ਰਹੀ ਆ, ਬਹੁਤ ਅੱਛੇ ਬੱਚੇ ਲਿਆ ਰਹੇ ਆ। ਆਹ ਦੇਖੋ ਇੰਡੀਆ ਦੀ ਡੋਰ ਆਈ, ਇੰਡੀਆ ਲਿਖਿਆ ਹੋਇਆ। ਉਸ ਤੋਂ ਬਾਅਦ ਡੋਰ ਆਉਂਦੀ ਆ ਬੜੀ ਮਸ਼ਹੂਰ ਆ ਪੰਜ ਸੌ ਦੋ, ਮਤਲਬ ਇਹ ਹੈਗੀ ਆ ਬਰੇਲੀ ਡੋਰ, ਬਰੇਲੀ ਡੋਰ ਬਹੁਤ ਵਿਕ ਰਹੀ ਹੈ। ਉਸ ਤੋਂ ਬਾਅਦ ਗੱਟੂ ਦੇ ਵਿੱਚ ਹੀ ਉਹਨਾਂ ਨੇ ਧਾਗਾ ਡੋਰ ਕੱਢੀ ਆ, ਬਹੁਤ ਵਧੀਆ, ਇੰਡੀਆ ਏ ਆਰ ਇੰਡੀਆ, ਬਹੁਤ ਪਿਆਰੀ ਮਤਲਬ ਵਿਕ ਰਹੀ ਹੈ ਔਰ ਇੰਨਾ ਕੱਚਾ ਧਾਗਾ ਵਧੀਆ ਹੈ, ਧਾਗੇ ਦੀ ਡੋਰ ਹੈ ਔਰ ਗੱਟੂ ਦੇ ਵਿੱਚ ਕੱਢੀ ਹੈ ਸੌ ਰੁਪਏ ਰੇਂਜ ਦੇ ਵਿੱਚ, ਬੱਚਿਆਂ ਦੀ ਬਹੁਤ ਵਧੀਆ ਡੋਰ ਕੱਢੀ ਹੈ। ਔਰ ਇੱਕ ਆਹ ਆ ਗਈ ਆ ਬਾਰਾਂ ਤਾਰ, ਬਾਰਾਂ ਤਾਰ ਬਹੁਤ ਬੱਚੇ ਲਿਆ ਰਹੇ, ਖੁਸ਼ ਆ, ਪਤੰਗ ਉਡਾ ਕੇ ਬਹੁਤ ਖੁਸ਼ ਆ ਬੱਚੇ, ਮਤਲਬ ਅਸੀਂ ਦਿਨ ਤਿਉਹਾਰ 'ਤੇ ਇਹ ਚੀਜ਼ ਵੇਚ ਰਹੇ ਹਾਂ। ਠੀਕ।
ਉਧਰ ਇਸ ਸੰਬੰਧੀ ਥਾਣਾ ਫਿਲੌਰ ਦੇ ਮੁਖੀ ਨੀਰਜ ਕੁਮਾਰ ਨੇ ਲੋਕਾਂ ਨੂੰ ਅਪੀਲ ਕੀਤੀ ਕਿ ਪਤੰਗਬਾਜ਼ੀ ਵਾਸਤੇ ਜਾਨਲੇਵਾ ਚਾਈਨਾ ਡੋਰ ਦੇ ਖਤਰੇ ਨੂੰ ਦੇਖਦੇ ਹੋਏ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਬਹੁਤ ਸਖਤ ਕਦਮ ਚੁੱਕੇ ਗਏ ਹਨ। ਉਹਨਾਂ ਲੋਕਾਂ ਨੂੰ ਇਸ ਡੋਰ ਦੀ ਵਰਤੋਂ ਨਾ ਕਰਨ ਦੀ ਅਪੀਲ ਕੀਤੀ। ਉਹਨਾਂ ਚੇਤਾਵਨੀ ਦਿੱਤੀ ਕਿ ਅਗਰ ਕੋਈ ਵਿਅਕਤੀ ਇਸ ਖਤਰਨਾਕ ਡੋਰ ਦੀ ਵਰਤੋਂ ਕਰਦਾ ਫੜਿਆ ਗਿਆ ਤਾਂ ਉਸ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ।
ਜਿਹੜੀ ਪਤੰਗਬਾਜ਼ੀ ਕੀਤੀ ਜਾਂਦੀ ਹੈ ਔਰ ਪਤੰਗਬਾਜ਼ੀ ਦੌਰਾਨ ਚਾਈਨਾ ਡੋਰ ਦਾ ਇਸਤੇਮਾਲ ਕੀਤਾ ਜਾਂਦਾ ਹੈ, ਜਿਹੜਾ ਕਿ ਹਿਊਮਨ ਲਾਈਫਸ ਵਾਸਤੇ ਵੀ ਬਹੁਤ ਡੇਂਜਰਸ ਆ। ਔਰ ਇਸੇ ਖਤਰੇ ਨੂੰ ਭਾਂਪਦੇ ਹੋਏ ਮਾਨਯੋਗ ਅਦਾਲਤਾਂ ਵੱਲੋਂ ਅਤੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਬਹੁਤ ਸਖਤ ਕਦਮ ਚੁੱਕੇ ਗਏ ਹਨ। ਜੋ ਵੀ ਇਸ ਅ, ਚਾਈਨਾ ਡੋਰ ਦਾ ਇਸਤੇਮਾਲ ਕਰਦਾ ਪਾਇਆ ਜਾਂਦਾ ਜਾਂ ਵੇਚਦਾ ਪਾਇਆ ਜਾਂਦਾ, ਤਾਂ ਉਹਦੇ ਖਿਲਾਫ ਸਖਤ ਐਕਸ਼ਨ ਲੈਂਦਿਆਂ ਹੋਇਆਂ ਪੰਜ ਸਾਲ ਦੀ ਸਜ਼ਾ ਔਰ ਇੱਕ ਲੱਖ ਰੁਪਏ ਜੁਰਮਾਨਾ ਤੱਕ ਹੋ ਸਕਦਾ ਹੈ। ਇਸ ਵਾਸਤੇ ਮੈਂ ਸਾਰਿਆਂ ਨੂੰ ਇਹ ਕਹਿਣਾ ਚਾਹਾਂਗਾ ਕਿ ਇਸ ਕਾਰਵਾਈ ਤੋਂ ਬਚਣ ਲਈ ਚ- ਜਿਹੜੀ ਚਾਈਨੀਜ਼ ਡੋਰ ਆ, ਉਹਦਾ ਇਸਤੇਮਾਲ ਨਾ ਕਰਨ। ਧੰਨਵਾਦ ਜੀ।